ਸਭ ਨੂੰ ਜੈ ਮਸੀਹ ਦੀ। ਅੱਜ ਦਾ ਦਿਨ ਤੁਹਾਡੇ ਲਈ ਬਲੈਸਡ ਹੋਵੇ। ਸੋ ਮੇਰੇ ਅਜ਼ੀਜ਼ੋ, ਕੱਲ੍ਹ ਵੀ ਅਸੀਂ ਪ੍ਰਾਰਥਨਾ ਦੇ ਵਿਸ਼ੇ ਤੇ ਗੱਲ ਕੀਤੀ ਸੀ। ਅੱਜ ਅਸੀਂ ਪ੍ਰਾਰਥਨਾ ਦੇ ਵਿਸ਼ੇ ਦੇ ਵਿੱਚ ਜਦੋਂ ਯੂਸਫ ਦੀ ਪ੍ਰਾਰਥਨਾ ਦੇ ਬਾਰੇ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਯੂਸਫ ਹਰ ਰੋਜ਼ ਪਰਮੇਸ਼ਰ ਦੇ ਨਾਲ ਵਫਾਦਾਰ ਰਹਿਣ ਵਾਲਾ ਇਨਸਾਨ ਸੀ, ਹਰ ਰੋਜ਼ ਪਰਮੇਸ਼ਰ ਦੀ ਆਗਿਆ ਨੂੰ ਮੰਨਣ ਵਾਲਾ ਇਨਸਾਨ ਸੀ, ਹਰ ਰੋਜ਼ ਪਰਮੇਸ਼ਰ ਦੇ ਵਿੱਚ ਪਵਿੱਤਰਤਾਈ ਦੇ ਵਿੱਚ ਜੀਵਨ ਬਿਤਾਉਂਦਾ ਸੀ। ਪਰ ਹਰ ਰੋਜ਼ ਦੀ ਪ੍ਰਾਰਥਨਾ, ਹਰ ਰੋਜ਼ ਦੀ ਪਵਿੱਤਰਤਾਈ, ਹਰ ਰੋਜ਼ ਦੀ ਵਫਾਦਾਰੀ ਉਹਨੂੰ ਹਰ ਰੋਜ਼ ਦੇ ਦੁੱਖਾਂ ਦੇ ਵਿੱਚ ਪਾ ਰਹੀ ਸੀ। ਹਰ ਰੋਜ਼ ਆਪਣੇ ਦੁੱਖਾਂ ਦੇ ਵਿੱਚ ਦਿਨ ਪ੍ਰਤੀ ਦਿਨ ਫਸ ਰਿਹਾ ਸੀ ਔਰ ਜਿੰਨੀ ਹੀ ਉਹਦੀ ਵਫਾਦਾਰੀ ਸੀ, ਜਿੰਨੀ ਹੀ ਉਹਦੀ ਪ੍ਰਾਰਥਨਾ ਸੀ, ਜਿੰਨੀ ਹੀ ਉਹ ਪਰਮੇਸ਼ਰ ਦੀ ਆਗਿਆ ਮੰਨਦੀ ਸੀ, ਓਨੇ ਹੀ ਦੁੱਖ ਉਸ ਨੂੰ ਆਉਂਦੇ ਸੀ। ਸੋ ਜ਼ਿਆਦਾ ਪ੍ਰਾਰਥਨਾ ਦੇ ਨਾਲ ਜੇਕਰ ਸਾਨੂੰ ਦੁੱਖ ਆ ਰਿਹਾ, ਜ਼ਿਆਦਾ ਫਾਸਟਿੰਗ ਦੇ ਨਾਲ, ਜ਼ਿਆਦਾ ਵਰਤਾਂ ਦੇ ਨਾਲ ਜੇਕਰ ਸਾਨੂੰ ਦੁੱਖ ਆ ਰਿਹਾ, ਤਾਂ ਇਹਨਾਂ ਦੁੱਖਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਨਹੀਂ ਸੁਣ ਰਿਹਾ। ਮੇਰੇ ਅਜ਼ੀਜ਼ੋ, ਜਦੋਂ ਨਵੇਂ ਨੇਮ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਪਤਰਸ ਨੇ ਸਾਰੀ ਰਾਤ ਮਿਹਨਤ ਕੀਤੀ ਔਰ ਕੁਛ ਵੀ ਉਹਨੂੰ ਹਾਸਲ ਨਹੀਂ ਹੋਇਆ। ਉਹਨੂੰ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਗੱਲ ਕਹੀ ਕਿ ਪਤਰਸ, ਆਪਣੀ ਕਿਸ਼ਤੀ ਨੂੰ ਡੂੰਘੇ ਪਾਣੀ ਵੱਲ ਲੈ ਚੱਲ। ਜਦੋਂ ਉਹ ਡੂੰਘੇ ਪਾਣੀ ਵਿੱਚ ਲੱਗਿਆ ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉਸ ਨੂੰ ਆਗਿਆ ਦਿੱਤੀ ਕਿ ਪਤਰਸ, ਸੱਜੇ ਪਾਸੇ ਜਾਲ ਪਾ। ਜਦੋਂ ਉਹਨੇ ਜਾਲ ਪਾਇਆ ਤਾਂ ਜੋ ਉਹਨੇ ਸਾਰੀ ਰਾਤ ਮਿਹਨਤ ਨਹੀਂ ਸੀ ਕੀਤੀ, ਇੱਕ ਸੈਕਿੰਡ ਦੀ ਪਰਮੇਸ਼ਰ ਦੀ ਆਗਿਆ ਮੰਨਣ ਦੇ ਨਾਲ, ਉਹਦੇ ਪੁੱਤਰ ਯਿਸੂ ਦੀ ਆਗਿਆ ਮੰਨਣ ਦੇ ਨਾਲ ਉਹਨੇ ਉਹ ਆਸ਼ੀਸ਼ ਹਾਸਲ ਕੀਤੀ ਜੋ ਉਹਨੂੰ ਉਹਦੀ ਮਿਹਨਤ ਨਾਲ ਨਹੀਂ ਸੀ ਮਿਲੀ। ਡੂੰਘਾਈ ਵਿੱਚ ਜਾਣ ਦਾ ਮਤਲਬ ਦੁੱਖ, ਮੁਸੀਬਤ, ਬਿਮਾਰੀ, ਪਰੇਸ਼ਾਨੀ, ਇਹ ਸਭ ਯੂਸਫ ਦੇ ਨਾਲ ਹੋਇਆ। ਪਰਮੇਸ਼ਰ ਉਹਨੂੰ ਹੋਰ ਡੂੰਘਾਈ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਸੀ ਔਰ ਜਦੋਂ ਡੂੰਘਾਈ ਦੇ ਵਿੱਚ ਗਿਆ ਤੇ ਪਰਮੇਸ਼ਰ ਨੇ ਉਹਨੂੰ ਰਾਜ ਗੱਦੀ ਦੇ ਉੱਤੇ ਬਿਰਾਜਮਾਨ ਕੀਤਾ, ਉਹਦੇ ਭਰਾਵਾਂ ਤੋਂ ਅੱਡ ਕੀਤਾ, ਉਹਦੇ ਪਰਿਵਾਰ ਤੋਂ ਅੱਡ ਕੀਤਾ, ਉਹਦੇ ਦੇਸ਼ ਤੋਂ ਅੱਡ ਕੀਤਾ। ਪਰਮੇਸ਼ਰ ਚਾਹੁੰਦਾ ਸੀ ਕਿ ਉਹਦੀ ਰਾਖੀ ਕਰੇ, ਉਹਦੀ ਰਕਸ਼ਾ ਕਰੇ। ਪਰਮੇਸ਼ਰ ਨੇ ਉਹਦੀ ਰਾਖੀ ਲਈ ਉਹਦੇ ਭਰਾਵਾਂ ਤੋਂ, ਉਹਦੇ ਪਰਿਵਾਰ ਤੋਂ ਅੱਡ ਕੀਤਾ ਔਰ ਜਿੰਨਾ ਉਹ ਡੂੰਘਾਈ ਵਿੱਚ ਗਿਆ, ਜਿੰਨਾ ਉਹ ਮੁਸੀਬਤਾਂ ਵਿੱਚ ਗਿਆ, ਉਨੀ ਵੱਡੀ ਪਦਵੀ ਪਰਮੇਸ਼ਰ ਨੇ ਉਹਨੂੰ ਦਿੱਤੀ। ਅੱਜ ਤੁਹਾਡੇ ਲਈ ਵੀ ਉਹ ਪਦਵੀ, ਉਹ ਸਿੰਘਾਸਨ ਤਿਆਰ ਹੈ। ਅੱਜ ਤੁਸੀਂ ਵੀ ਉਸ ਸਿੰਘਾਸਨ ਤੇ ਬਿਰਾਜਮਾਨ ਹੋ ਸਕਦੇ ਹੋ। ਆਪਣੀ ਪ੍ਰਾਰਥਨਾ, ਆਪਣੀ ਇਮਾਨਦਾਰੀ, ਆਪਣੀ ਵਫਾਦਾਰੀ, ਆਪਣੀ ਪਵਿੱਤਰਤਾਈ ਹਰ ਰੋਜ਼ ਪਰਮੇਸ਼ਰ ਨਾਲ ਰੱਖੋ। ਹਰ ਰੋਜ਼ ਉਹਨਾਂ ਦੁੱਖਾਂ ਨਾਲ, ਮੁਸੀਬਤਾਂ ਨਾਲ ਲੜੋ ਤੇ ਪਰਮੇਸ਼ਰ ਤੁਹਾਨੂੰ ਇੱਕ ਦਿਨ ਸੱਚੀ ਸ਼ਾਂਤੀ ਤੇ ਸੱਚੀ ਗੱਦੀ ਦੇ ਉੱਤੇ ਬਿਠਾਵੇਗਾ। ਪ੍ਰਭੂ ਯੀਸ਼ੂ।